ਗੁਰੂ ਸਾਹਿਬ ਜੀ ਦੇ ਜਿੰਨੇ ਚੋਜ ਨੇ ਬੜੇ ਹੈਰਾਨ ਕਰਨ, ਬਹੁਤ, ਜਿੰਨੀਆਂ ਮਰਜ਼ੀ ਵਡਿਆਈਆਂ ਕਰੀ ਜਾਓ। ਆਪ ਜੀ ਖਿਆਲ ਕਰਿਓ, ਹਰ Gurudwara ਸਾਹਿਬ ਦੇ ਵਿੱਚ ਜਾਂ ਜਿੱਥੇ ਵੀ ਸਮਾਗਮ ਹੁੰਦੇ ਆ, ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਸਾਹਮਣੇ ਇੱਕ ਜਿਹੜੀ Maya ਵਾਲੀ ਪੇਟੀ ਹੈ, Golak ਰੱਖੀ ਹੁੰਦੀ ਹੈ। ਕਦੀ ਖਿਆਲ ਨਹੀਂ ਕੀਤਾ ਆਪ ਜੀ ਨੇ ਕਿਉਂ ਰੱਖੀ ਹੁੰਦੀ ਹੈ? ਪੇਟੀ ਹੋਵੇ ਨਾ ਹੋਵੇ, ਜਦੋਂ ਆਪਾਂ ਨਮਸਕਾਰ ਕਰਨਾ ਵਾ, Maya ਉੱਥੇ ਰੱਖੀ ਜਾਂਦੀ ਆ। ਜਦ ਕਿ ਆਪ ਜੀ ਖਿਆਲ ਕਰਿਓ, ਕਈ ਸਥਾਨਾਂ ਤੇ, ਆਪਾਂ ਨਾਂ ਨਹੀਂ ਲੈਂਦੇ, ਜਿਹੜੇ ਧਰਮ ਸਥਾਨ ਨੇ ਵੱਖਰੇ ਵੱਖਰੇ ਧਰਮਾਂ ਦੇ, ਉਹਨਾਂ ਦੇ ਵਿੱਚ ਹੋ ਸਕਦਾ ਵਾ ਕਿ ਦਾਨ ਵਾਲੀ ਪੇਟੀ, Maya ਵਾਲੀ ਪੇਟੀ। ਅਸੀਂ ਦਾਨ ਪੇਟੀ ਨਹੀਂ ਇਹਨੂੰ ਲਿਖਦੇ, ਅਸੀਂ ਦਾਨ ਨਹੀਂ ਕਰ ਰਹੇ, ਅਸੀਂ ਆਪਣੀ ਦਸਾਂ ਨੌਆਂ ਦੀ ਕਿਰਤ ਚੋਂ ਦਸਵੰਧ ਕਰ ਰਹੇ ਹਾਂ। ਦਾਨ ਦੇ ਵਿੱਚ ਤੇ ਦਸਾਂ ਨੌਆਂ ਦੀ ਕਿਰਤ 'ਚ ਬਹੁਤ ਫਰਕ ਵਾ। ਦਾਨ 'ਚ ਹਉਮੈ ਆ, ਦਸਾਂ ਨੌਆਂ ਦੀ ਕਿਰਤ 'ਚ ਨਿਮਰਤਾ ਵਾ, ਮੇਰਾ ਫਰਜ਼ ਵਾ। ਦਾਨ ਏਦਾਂ ਕੀਤਾ ਜਾਂਦਾ, ਕਿਸੇ ਨੂੰ ਦਿੱਤਾ ਜਾਂਦਾ ਹੱਥ ਉੱਤੇ ਕਰਕੇ, ਤੇ ਦਸਵੰਧ ਏਦਾਂ ਰੱਖਿਆ ਜਾਂਦਾ। ਇਸ ਕਰਕੇ ਅਸੀਂ ਗੁਰੂ ਸਾਹਿਬ ਜੀ ਦਾ ਰੁਮਾਲਾ ਏਦਾਂ ਰੱਖਦੇ ਹਾਂ, ਗੁਰੂ ਸਾਹਿਬ ਜੀ ਕਿਰਪਾ ਕਰੋ, ਕਿਰਤਾਰਥ ਕਰੋ, ਅੰਗੀਕਾਰ ਕਰੋ। ਉਸ ਰੁਮਾਲੇ 'ਚ Maya ਹੁੰਦੀ। ਖੈਰ, ਉਹਦਾ ਕਾਰਨ ਕੀ ਆ? ਹੋਰ ਧਰਮ ਸਥਾਨਾਂ ਤੇ ਹੋ ਸਕਦਾ ਕਿਸੇ ਦੀ ਦਾਨ ਪੇਟੀ, Maya ਵਾਲੀ Golak ਜਿਹੜੀ ਆ ਦਰਵਾਜ਼ੇ ਤੋਂ ਬਾਹਰ ਰੱਖੀ ਹੋਵੇ, ਸੱਜੇ ਰੱਖੀ ਹੋਵੇ, ਖੱਬੇ ਰੱਖੀ ਹੋਵੇ, ਅੰਦਰ ਵੜਦੇ ਨਾਲ ਰੱਖੀ ਹੋਵੇ, ਤੁਸੀਂ ਵੇਖੀ ਹੋਊਗੀ ਜ਼ਰੂਰ, ਰੱਖੀ ਹੋਵੇ ਨਾ ਰੱਖੀ ਹੋਵੇ, ਹੋ ਸਕਦਾ ਪਿਛਲੇ ਪਾਸੇ ਰੱਖੀ ਗਈ ਹੋਵੇ, ਸਾਈਡ ਤੇ ਰੱਖੀ ਗਈ ਹੋਵੇ। Guru ghar ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। Guru ghar ਦੇ ਵਿੱਚ Maya ਵਾਸਤੇ ਜਿਹੜਾ ਪ੍ਰਬੰਧ ਵਾ, ਜਿਹੜਾ ਅਸੀਂ ਮੱਥਾ ਟੇਕਣਾ ਵਾ, ਉਹ ਗੁਰੂ ਸਾਹਿਬ ਦੇ ਸਨਮੁਖ ਹੀ ਟੇਕਿਆ ਜਾਂਦਾ ਵਾ। ਉਹਦੀ ਵਿਵਸਥਾ ਵਾਸਤੇ ਅਸੀਂ Golak ਰੱਖੀ ਆ। ਉਹਦਾ ਕਾਰਨ ਕੀ ਆ? ਗੁਰਮੁਖੋ, ਗੁਰੂ ਸਾਹਿਬ ਜੀ ਦੀਆਂ ਇੰਨੀਆਂ ਡੂੰਘੀਆਂ ਰਮਜ਼ਾਂ ਜੇ, ਜਿੱਦਣ ਕਿਤੇ ਗੁਰੂ ਮਹਾਰਾਜ ਨੇ ਕਿਣਕਾ ਮਾਤਰ ਵੀ ਝੋਲੀ ਭਰਤੀ ਨਾ, ਤੇ ਵੱਖਰੇ ਵੱਖਰੇ ਥਾਵਾਂ ਤੋਂ ਭਟਕਣੋਂ ਹਟ ਜਾਂਦੇ। ਕਾਰਨ ਹੀ ਹੈ ਭਟਕਣ ਦਾ, ਆਪਣੇ ਬਾਪੂ ਦੀ ਵਡਿਆਈ, ਆਪਣੇ ਬਾਪੂ ਦੀ ਪ੍ਰਾਪਰਟੀ ਦਾ ਨਹੀਂ ਪਤਾ, ਖਜ਼ਾਨਾ ਨਹੀਂ ਪਤਾ, ਤੇ ਉਸ ਖਜ਼ਾਨੇ ਨੂੰ ਕਦੀ ਖੋਲ ਕੇ ਅਸੀਂ ਡਿੱਠਾ ਨਹੀਂ। ਜੇ ਉਹਨੂੰ ਕਿਤੇ ਖੋਲ ਕੇ ਵੇਖ ਲਈਏ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਉਹ ਕਹਿੰਦੇ ਲੈ, ਇਹ ਤੇ ਬਾਪੂ ਨੇ ਇੱਥੇ ਪੇਟੀ ਰੱਖੀ ਗਹਿਣੇ ਵਾਲੀ, ਤੇ ਬਾਹਰ ਐਵੇਂ ਲੋਕਾਂ ਕੋਲ ਤਰਲੇ ਮਾਰਦੇ ਰਹੇ, ਉਧਾਰੇ ਪੈਸੇ ਲੈਂਦੇ ਰਹੇ। ਗੁਰੂ ਸਾਹਿਬ ਜੀ ਦੇ ਸਨਮੁਖ Maya ਜਾਂ Golak ਇਸ ਕਰਕੇ ਗੁਰਮੁਖੋ ਰੱਖੀ ਜਾਂਦੀ ਆ। ਜਿਹੜੀ Maya ਵਾ ਨਾ, ਇਹਦੇ ਬੜੇ ਰੂਪ ਆ, ਬਹੁਤ ਤਰੀਕਿਆਂ ਦੀ ਆ, ਬਹੁਤ ਰੰਗਾਂ ਦੀ ਆ, ਬਹੁਤ ਕਿਸਮਾਂ ਦੀ ਆ। ਕੱਲਾ ਪੈਸਾ Maya ਨਹੀਂ ਆ। ਮੈਂ ਬੇਨਤੀ ਕਰਦਾ, ਆਪ ਜੀ ਰੋਜ਼ ਗੁਰੂ ਸਾਹਿਬ ਜੀ ਦਾ ਫਰਮਾਨ ਰਟਨ ਕਰਦੇ ਜੇ, ਯਾਦ ਕਰਦੇ ਜੇ, ਪੜ੍ਹਦੇ ਜੇ, ਰੰਗੀ ਰੰਗੀ, ਕਈ ਰੰਗਾਂ ਦੀ, ਭਾਤੀ ਕਰ ਕਰ, ਕਈ ਭਾਤਾਂ ਦੀ, ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਕਈ ਜਿਨਸਾਂ ਦੀ, Maya ਜਿਨ ਉਪਾਈ। ਜਿਹੜੀ ਚੀਜ਼ ਗੁਰੂ ਦੀ ਮਰਿਆਦਾ ਤੋਂ, ਗੁਰੂ ਦੇ ਦਰ ਤੋਂ, ਗੁਰੂ ਦੇ ਉਪਦੇਸ਼ ਤੋਂ ਤੋੜਦੀ ਆ, ਉਹ Maya ਵਾ। ਭਾਵੇਂ ਉਹ ਚੌਧਰ ਵਾ, ਭਾਵੇਂ ਉਹ ਰੂਪ ਵਾ, ਭਾਵੇਂ ਉਹ ਪ੍ਰਾਪਰਟੀ ਆ, ਭਾਵੇਂ ਉਹ ਧੀਆਂ ਪੁੱਤਰ ਵਾ। ਜਿਹੜੀ ਚੀਜ਼ ਵੀ ਚੰਗੇ ਤੇ ਮਾੜੇ ਦੇ ਵਿਚਾਰਾਂ ਤੇ ਪਰਦਾ ਪਾ ਦਿੰਦੀ, ਚੰਗਾ ਮਾੜਾ ਇੱਕ ਪਾਸੇ ਕਰਕੇ ਅਸੀਂ ਕਰਨ ਲੱਗ ਪੈਂਦੇ ਆ, ਅਸੀਂ Maya ਦੇ ਅਧੀਨ ਆ। ਪਰ ਉਹੀ ਚੀਜ਼, ਉਹ ਪੈਸਾ ਵੀ ਹੋ ਸਕਦਾ, ਧਨ ਦੌਲਤ ਹੋ ਸਕਦਾ, ਰੁਤਬਾ ਹੋ ਸਕਦਾ, ਪਾਵਰ ਹੋ ਸਕਦੀ ਆ, ਆਪਣੇ ਸਰੀਰ ਦਾ ਜ਼ੋਰ ਹੋ ਸਕਦਾ, ਆਪਣੀ ਵਾਕਫੀ ਦਾ ਜ਼ੋਰ ਹੋ ਸਕਦਾ, ਮਹਿਲ ਮਾੜੀਆਂ ਹੋ ਸਕਦੀਆਂ, ਗੱਡੀਆਂ ਹੋ ਸਕਦਾ, ਆਪਣਾ ਸੋਹਣਪੁਣਾ ਹੋ ਸਕਦਾ, ਉਹ Maya ਦੇ ਵਿੱਚ। ਤੇ ਜਿਹੜੀ ਚੀਜ਼ ਗੁਰੂ ਦੇ ਮਿਲਾਪ, ਗੁਰੂ ਦੀ ਸੇਵਾ ਵਾਸਤੇ ਸਹਾਈ ਹੋ ਜਾਂਦੀ ਆ, ਉਹ Maya ਚੋਂ ਬਾਹਰ ਨਿਕਲ ਜਾਂਦੀ ਆ। ਇਸ ਕਰਕੇ ਗੁਰੂ ਸਾਹਿਬ ਜੀ ਨੇ ਦਸਵੰਧ ਦੀ ਮਰਿਆਦਾ ਬੰਨ੍ਹੀ ਕਿ ਉਹੀ Maya ਜਿਹੜਾ ਆ, ਜਿਹਨੂੰ ਅਸੀਂ Maya ਕਹਿੰਦੇ, ਪੈਸੇ ਵਾਲੀ Maya ਨੂੰ, ਉਹ Maya ਨਾ ਬਣੇ, ਉਹ ਦਸਵੰਧ ਦੇ ਵਿੱਚ ਆਣ ਕੇ ਗੁਰੂ ਦੇ ਚਰਨਾਂ 'ਚ ਲੱਗੇ ਤੇ ਉਹ ਗੁਰੂ ਦੇ ਮਿਲਾਪ ਦੀ ਸਹਾਈ ਬਣ ਜੇ ਤੇ Maya ਦੀ ਲਿਸਟ ਚੋਂ ਬਾਹਰ ਆ ਜੇ। ਧੀਆਂ ਪੁੱਤਰ ਜਿੱਦਣ ਕਹਿੰਦੇ ਮੰਮਾ ਅੱਜ Gurudwara ਸਾਹਿਬ ਨਹੀਂ ਜਾਣਾ, ਉਹ Maya ਨਹੀਂ ਆ। ਸਿੰਘਣੀ ਕਹਿੰਦੀ ਕੀ ਗੱਲ ਅੱਜ ਅੰਮ੍ਰਿਤ ਵੇਲੇ ਉੱਠ ਕੇ ਪਾਠ ਨਹੀਂ ਕੀਤਾ, ਜਾਪ ਨਹੀਂ ਕੀਤਾ, ਠੀਕ ਵੀ ਜੇ, ਚਲੋ ਜਪਜੀ ਸਾਹਿਬ ਹੀ ਕਰ ਲਓ, ਉਹ Maya ਨਹੀਂ ਆ, ਉਹ ਪਰਿਵਾਰ Maya ਨਹੀਂ ਆ। ਤੁਹਾਨੂੰ ਉਹ ਰੁਤਬਾ ਅਸਲ ਸੁੱਖ ਮਿਲਿਆ, ਤੁਸੀਂ ਕਿਸੇ ਗਰੀਬ ਗਰਬੇ ਦੀ, ਗਰੀਬ ਦਾ ਮੂੰਹ ਗੁਰੂ ਦੀ Golak, ਤੁਸੀਂ ਕਿਸੇ ਦੀ ਹੈਲਪ ਕਰ ਦਿੱਤੀ। ਅੱਜ ਆਪਣੇ ਕੀ ਵਾਪਰਿਆ ਹੜ੍ਹਾਂ ਦੇ ਵਿੱਚ, ਆਪਣਾ ਸਾਰਾ ਪੰਜਾਬ ਉਲਟ ਕੇ ਪਿਆ, ਕਿਉਂਕਿ ਗੁਰੂ ਦੀ ਬਖਸ਼ਿਸ਼ ਸਦਕਾ ਉਹ ਸਿੱਖ Maya ਤੋਂ ਉੱਪਰ ਨੇ, ਬਾਹਰ ਨੇ। ਇਸ ਕਰਕੇ ਸਭ ਤੋਂ ਵੱਡਾ ਸਤਿਗੁਰੂ ਨਾਨਕ। ਪਰ ਇਹਨਾਂ ਸਾਰੀਆਂ Maya ਦੇ ਵਿੱਚੋਂ ਜਿਹੜੀ ਸਭ ਤੋਂ ਪ੍ਰਬਲ ਸ਼ਕਤੀ ਰੱਖਦੀ ਆ, ਉਹ ਵਾ ਇਹ ਪੈਸਾ, ਧਨ ਦੌਲਤ। ਕਿਉਂਕਿ ਇਹਦੀ ਸ਼ਕਤੀ ਦੇ ਨਾਲ ਅਸੀਂ ਦੂਜੀ Maya ਇਕੱਠੀ ਖਰੀਦਣੀ ਚਾਹੁੰਦੇ ਹਾਂ। ਦੂਜੀ Maya ਇਹਦੇ ਪਿੱਛੇ ਪਿੱਛੇ ਆ ਜਾਂਦੀ, ਮਹਿਲ ਮਾੜੀਆਂ, ਗੱਡੀਆਂ, ਰੁਤਬਾ, ਪਾਵਰ। ਇਸ ਕਰਕੇ ਇਹਦੇ ਪਿੱਛੇ ਜ਼ਿਆਦਾ ਜ਼ੋਰ ਲੱਗਦਾ, ਇਸ ਕਰਕੇ ਇਹਦੀ ਸ਼ਕਤੀ ਜ਼ਿਆਦੀ ਆ। ਗੁਰੂ ਸਾਹਿਬ ਜੀ ਨੇ ਨਾ ਰਮਜ ਸਮਝਾਈ ਕਿ ਪੁੱਤਰਾ, ਇਹ Maya ਇਹੋ ਜਿਹੀ ਆ ਜਿਹਦੇ ਪਿੱਛੇ ਸਾਰੀ ਦੁਨੀਆ ਪਤਾ ਨਹੀਂ ਕਦੋਂ ਤੋਂ ਭੱਜੀ ਜਾਣ ਡਈ ਤੇ ਚੰਗੇ ਮਾੜੇ ਕਰਮ ਸਾਰੇ ਕਰਦੇ ਪ੍ਰਾਪਤ ਕਰਨ ਵਾਸਤੇ। ਤੇ ਮੈਂ ਤੈਨੂੰ ਇੱਕ ਜੁਗਤ ਦੇ ਦਿੰਦਾ, ਜਿੱਦਾਂ ਤੈਨੂੰ ਜੁਗਤ ਦਿੱਤੀ ਨਾ ਪਰਿਵਾਰ ਦੇ ਵਿੱਚ, ਕਿੱਦਾਂ ਰਹਿਣਾ ਤੇ ਕਿੱਦਾਂ ਪਰਮਾਤਮਾ ਨੂੰ ਪਾਉਣਾ। ਉੱਦਾਂ Maya ਦੀ ਵੀ ਮੈਂ ਤੈਨੂੰ ਜੁਗਤ ਦੇ ਦਿੰਦਾ। ਤੇ ਜਿਨ੍ਹਾਂ ਨੇ ਕੀਤੀ ਨਾ ਗੁਰਮੁਖੋ, ਹੁਣ ਮਨ 'ਚ ਹੱਸਣਗੇ। ਇਹ ਉਹਨਾਂ ਦੇ ਮਨ ਦੇ ਫੁਰਨੇ ਦੀ ਮੈਂ ਹੁਣ ਬੇਨਤੀ ਕਰਨ ਲੱਗਾ। ਉਹਨਾਂ ਨੂੰ ਪਤਾ ਲੱਗ ਜਾਣਾ ਕਿ ਗੱਲ ਕਿੰਨੀ ਸਹੀ, ਪਰ ਅਸੀਂ ਬੋਲ ਕੇ ਨਹੀਂ ਜੇ ਦੱਸ ਸਕਦੇ, ਕਿਉਂਕਿ ਇਹ ਜਿਹਦੇ ਨਾਲ ਵਰਤਦਾ ਨਾ, ਉਹਦੇ ਨਾਲ ਹੀ ਵਰਤਦਾ। ਜਿਹਦੇ ਤੇ ਕਿਰਪਾ ਹੁੰਦੀ, ਉਹਦੇ ਤੇ ਹੁੰਦੀ ਆ। ਗੁਰੂ ਪਾਤਸ਼ਾਹ ਜੀ ਆਪਣੇ ਗੁਰਸਿੱਖ ਨੂੰ ਦੱਸਣ ਦੇ ਕਿ ਪੁੱਤਰਾ ਵੇਖ, ਮੇਰੀ ਗੱਲ ਸੁਣ, ਸਾਰੀ ਦੁਨੀਆ, ਸਾਰੀ ਲੁਕਾਈ Maya ਪਿੱਛੇ ਭੱਜੀ ਫਿਰਦੀ ਆ ਤੇ ਇਹ Maya ਗਾੜੀ ਗਾੜੀ ਭੱਜੀ ਫਿਰਦੀ। ਕਬੀਰ ਸਾਹਿਬ ਕਹਿੰਦੇ ਇਹ ਤੇ Maya ਇਹੋ ਜਿਹੀ ਹੈ ਕਿ ਇੱਕ ਪਾਸੇ ਇਹਨੇ ਚੂੜਾ ਪਾਇਆ ਤੇ ਦੂਜੇ ਪਾਸੇ ਇਹਦਾ ਜਿਹੜਾ ਪਤੀ ਉਹ ਮਰਿਆ ਮੁੱਕਿਆ ਤੇ ਉੱਤੇ ਵੈਣ ਪਾਉਂਦੀ। ਕਬੀਰ ਸਾਹਿਬ ਜੀ ਦੀ ਬਾਣੀ ਦਾ ਫਰਮਾਨ। ਤੂੰ ਭੱਜਾ ਫਿਰਦਾ, ਇਹ Maya ਨਹੀਂ ਮਿਲਣੀ। ਕਿਉਂ ਨਹੀਂ ਮਿਲਣੀ? ਇਹ ਉੱਥੋਂ ਹੀ ਮਿਲਣੀ ਆ ਜਿੱਥੇ ਇਹ ਰੱਖੀ ਆ। ਜਿਹੜੀ ਚੀਜ਼ ਜਿੱਥੇ ਰੱਖੀ ਹੁੰਦੀ, ਉੱਥੋਂ ਮਿਲਦੀ। ਅਸੀਂ ਫਰਿੱਜ ਤੇ ਮੋਬਾਈਲ ਰੱਖਤਾ, ਫਰਿੱਜ ਤੇ ਮੋਟਰਸਾਈਕਲ ਦੀ ਚਾਬੀ ਰੱਖਤੀ, ਕਾਰ ਦੀ ਚਾਬੀ ਰੱਖਤੀ, ਤੇ ਅਸੀਂ ਡਰਾਇੰਗ ਰੂਮ 'ਚ ਲੱਭਾਂਗੇ ਤੇ ਨਹੀਂ ਲੱਭੂਗੀ। ਕਿਉਂ? ਉਹ ਉੱਥੋਂ ਹੀ ਲੱਭੂਗੀ ਜਿੱਥੇ ਉਹ ਰੱਖੀ ਆ, ਜਿੱਥੇ ਉਹ ਪਈ ਆ, ਜਿੱਥੇ ਉਹਦਾ ਥਾਂ ਆ। ਗੁਰਮੁਖੋ, ਸਵੇਰੇ ਸ਼ਾਮ ਜਦੋਂ ਵੀ ਗੁਰੂ ਦੇ ਦਰਸ਼ਨਾਂ ਵਾਸਤੇ ਆਉਂਦੇ ਨਾ, ਗੁਰੂ ਸਾਹਿਬ ਜੀ ਸਾਨੂੰ ਪ੍ਰੈਕਟੀਕਲ ਰੂਪ ਚ ਦੱਸਦੇ, ਪੁੱਤਰਾ ਵੇਖ ਲਾ, ਜਿਹੜੀ Maya ਵਾਸਤੇ ਲੋਕੀ ਭੱਜੇ ਫਿਰਦੇ, ਧੱਕੇ ਖਾਂਦੇ ਫਿਰਦੇ ਆ, ਅਸਲ ਵਿੱਚ ਉਸ Maya ਦਾ ਸਥਾਨ ਕਿੱਥੇ ਆ? ਗੁਰੂ ਦੇ ਚਰਨਾਂ ਦੇ ਵਿੱਚ। ਉਹ Maya, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰ ਵੇਖੋ ਕਿੱਦਾਂ Maya ਡਿੱਗਦੀ। ਇਹ ਦਾਸੀ ਆ। ਉਹ ਮੇਰੇ ਪੁੱਤਰਾ, ਇਸ ਦਰ ਤੇ ਇਸ ਘਰ ਦੇ ਚ ਨੌ ਨਿਧੀਆਂ, 18 ਸਿੱਧੀਆਂ, ਸਭ ਕੁਝ ਮਿਲਦਾ। ਪਿੱਛੇ ਲੱਗੀਆਂ ਫਿਰ ਤੇਰੇ ਪਿੱਛੇ ਪਿੱਛੇ ਆਉਣਗੀਆਂ। ਜੇ Maya ਦੀ ਵੀ ਤੈਨੂੰ ਲੋੜ ਆ ਨਾ, ਮੰਗਣਾ ਆਪਣੇ ਬਾਪੂ ਕੋਲ ਹੀ ਆ। ਤੇ ਤੈਨੂੰ ਮੈਂ ਦੱਸ ਦਿੰਦਾ ਇਹ ਕਿੱਥੇ ਰਹਿੰਦੀ ਆ ਤੇ ਕਿੱਥੇ ਪ੍ਰਾਪਤ ਹੁੰਦੀ ਆ। ਇਹ ਗੁਰੂ ਦੇ ਚਰਨਾਂ ਦੇ ਵਿੱਚ ਰਹਿੰਦੀ ਆ ਤੇ ਤੂੰ ਵੀ ਗੁਰੂ ਦੇ ਚਰਨਾਂ ਨਾਲ ਜੁੜ ਜਾ, ਆਪੇ ਮਿਲ ਜਾਣੀ। ਲੱਭਣ ਦੀ ਲੋੜ ਨਹੀਂ ਪੈਣੀ। Maya ਭਗਤਨ ਕੀ ਦਾਸੀ। ਇਹ ਰਮਜ ਸਮਝਾਈ ਗੁਰੂ ਸਾਹਿਬ ਜੀ ਨੇ। ਕਿਉਂ? ਕਿਉਂਕਿ ਲੋਕ ਤੇ ਪਰਲੋਕ ਦੇ ਕਾਰਜ ਸੁਹੇਲੇ ਕਰਨੇ ਆ, Maya ਦੀ ਲੋੜ ਪੈਣੀ ਤੈਨੂੰ ਗੁਰਮੁਖਾ। ਪਰ ਇਸ Maya ਤੋਂ ਤੂੰ ਉਪਰਾਮ ਕਿੱਦਾਂ ਰਹਿਣਾ ਤੇ Maya ਵਾਸਤੇ ਕਿਤੇ ਬਾਹਰ ਨਾ ਭਟਕੀਂ, ਇਹ ਵੀ ਮੇਰੀ ਜ਼ਿੰਮੇਵਾਰੀ ਆ। ਮੇਰੇ ਚਰਨਾਂ ਦੇ ਵਿੱਚ ਇਹ ਰਹਿੰਦੀ ਆ ਤੇ ਜਿੱਦਣ ਤੂੰ ਮੇਰੇ ਚਰਨਾਂ ਨਾਲ ਜੁੜ ਗਿਆ ਤੇ ਆਪੇ ਨੇ ਤੇਰੀ ਦਾਸੀ ਬਣ ਜਾਣਾ। ਇਹੀ ਕਾਰਨ ਆ, ਬਾਰ-ਬਾਰ ਜਦੋਂ ਅਸੀਂ ਦੇਖਦੇ Golak ਦੀ ਪੇਟੀ ਗਾੜੀ ਹੁੰਦੀ ਆ, ਗੁਰੂ ਸਾਹਿਬ ਜੀ ਦੇ ਸਨਮੁਖ ਅਸੀਂ ਕੋਈ ਵੀ Maya ਰੱਖ ਕੇ ਮੱਥਾ ਟੇਕਦੇ, ਕਿਉਂਕਿ ਉਹ ਗੁਰੂ ਦੇ ਚਰਨਾਂ ਦੀ ਦਾਸੀ ਆ। ਇਹ ਗੁਰੂ ਮਹਾਰਾਜ ਨੇ ਐਵੇਂ ਗੱਲਾਂ ਨਹੀਂ ਕਰਤੀਆਂ, ਐਵੇਂ ਕਲਸ਼ ਨਹੀਂ ਲੱਗ ਗਏ, ਐਵੇਂ ਗੁੰਬਦ ਨਹੀਂ ਬਣ ਗਏ ਸਾਡੇ। ਬਹੁਤ ਵੱਡਾ ਕਾਰਨ ਹੈ। ਖੈਰ, ਫਿਰ ਕਿਤੇ ਆਪਾਂ ਵਿਚਾਰ ਕਰਾਂਗੇ। ਗੁਰੂ।